ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੀ ਹਰ ਇੱਕ ਸੰਡੇ ਨੂੰ ਆਪਣੀ ਕਲਾਸ ਲੱਗਦੀ ਹੁੰਦੀ ਆ, ਜਿਹਦੇ ਵਿੱਚ ਆਪਾਂ ਦੱਸਦੇ ਹੁੰਦੇ ਵੀ ਤੁਸੀਂ YouTube ਤੋਂ ਤੁਸੀਂ ਕਿਵੇਂ ਕੰਮ ਕਰਨਾ, Facebook ਤੇ ਤੁਸੀਂ ਕਿਵੇਂ ਕੰਮ ਕਰਨਾ ਵਾ, ਤੇ ਕਿਵੇਂ ਤੁਸੀਂ ਚੈਨਲ ਬਣਾ ਕੇ ਤੁਸੀਂ ਕਿਵੇਂ ਤੁਸੀਂ ਘਰੇ ਬੈਠੇ ਤੁਸੀਂ ਮਹੀਨੇ ਦੇ ਤੁਸੀਂ ਹੈ ਨਾ ਹਜ਼ਾਰਾਂ ਰੁਪਏ, ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਸੋ ਅੱਜ ਨਾ ਮੇਰੇ ਕੋਲ ਬਰਨਾਲੇ ਤੋਂ ਬਹੁਤ ਵਧੀਆ ਇਨਸਾਨ ਤੇ ਇੱਕ ਉੱਪਰੋਂ ਹੈਵੀ ਵੇਦ ਨੇ ਉਹ, ਤੇ ਉਹ ਮੇਰੇ ਕੋਲ ਆਏ ਸੀਗੇ ਸਿੱਖਣ ਵਾਸਤੇ। ਤੇ ਉਹ ਕਾਫੀ ਦੇਰ ਤੋਂ ਮਤਲਬ ਮੈਨੂੰ ਫੋਨ ਕਰ ਰਹੇ ਸੀਗੇ, ਭਾਜੀ ਕਹਿੰਦੇ ਵੀਰ ਜੀ ਮੈਂ ਮਤਲਬ ਵੀ ਇਸ ਟੋਪਿਕ ਦੇ ਉੱਤੇ ਮਤਲਬ ਕੰਮ ਕਰਨਾ ਚਾਹੁੰਦਾ YouTube ਦੇ ਉੱਤੇ, ਵੀ ਮੈਨੂੰ ਦੱਸੋ ਵੀ ਮੈਂ ਕਿਵੇਂ YouTube channel ਬਣਾਵਾਂ ਤੇ ਕਿਵੇਂ ਮਤਲਬ ਵੀ ਆਪਣੀ ਜਿਹੜੀ ਜਰਨੀ ਆਪਣੀ ਹੈ ਨਾ ਕਿਵੇਂ ਮੈਂ ਸਟਾਰਟ ਕਰਾਂ ਹੈ ਨਾ। ਉਹ ਕਹਿੰਦੇ ਵੀ ਮੈਨੂੰ ਕੁਝ ਵੀ ਨਹੀਂ ਆਉਂਦਾ ਹੈਗਾ, ਜ਼ੀਰੋ ਤੋਂ ਮੈਂ ਸਟਾਰਟ ਕਰਨਾ ਚਾਹੁੰਦਾ ਵਾਂ। ਪਰ ਉਹਨਾਂ ਦੇ ਵਿੱਚ ਇੱਕ ਟੈਲੈਂਟ ਬਹੁਤ ਵਧੀਆ ਵਾ, ਉਹ ਵੈਦ ਨੇ। ਜਿਵੇਂ ਮੰਨ ਕੇ ਚੱਲੋ ਘਰੇਲੂ ਨੁਸਖੇ ਕਹਿੰਦੇ ਨਾ ਆਪਾਂ ਜਿਨ੍ਹਾਂ ਨੂੰ, ਜੇ ਮੰਨ ਕੇ ਚੱਲੋ ਕਿਸੇ ਨੂੰ ਬੁਖਾਰ ਹੋ ਗਿਆ ਜਾਂ ਕਿਸੇ ਦੇ ਅੱਖਾਂ ਦੇ ਵਿੱਚ ਮੋਤੀਆਬਿੰਦ ਦਾ ਜਾਂ ਕੁਛ ਆ, ਆਪਾਂ ਨੂੰ ਘਰੇਲੂ ਨੁਸਖਿਆਂ ਨਾਲ ਕਿੱਦਾਂ ਠੀਕ ਕਰ ਸਕਦੇ ਹਾਂ। ਉਹ ਵੀਰ ਜੀ ਕੋਲ ਇੱਕ ਬਹੁਤ ਵਧੀਆ ਮਤਲਬ ਵੀ ਇਹਨਾਂ ਕੋਲ ਟੈਲੈਂਟ ਆ, ਇਹਨਾਂ ਨੂੰ ਬਹੁਤ ਮਤਲਬ ਵੀ ਆਯੁਰਵੈਦਿਕ ਦੀ ਬਹੁਤ ਜ਼ਿਆਦਾ ਇਹਨਾਂ ਨੂੰ ਗਿਆਨ ਆ। ਤੇ ਮੈਂ ਇਹਨਾਂ ਨੂੰ ਦੱਸਿਆ ਵੀਰ ਜੀ ਮਤਲਬ ਤੁਸੀਂ ਇਸ ਟੋਪਿਕ 'ਤੇ ਕਿਵੇਂ ਕਿਵੇਂ ਕੰਮ ਕਰਨਾ ਵਾ। ਸੋ ਵੀਰ ਜੀ ਆਏ ਸੀ, ਉਹਨਾਂ ਦਾ ਨਾਂ ਹੈਗਾ ਸੁਖਵਿੰਦਰ ਸਿੰਘ ਜੀ। ਇਹ ਬਰਨਾਲੇ ਤੋਂ ਆਏ ਸੀ, ਬਹੁਤ ਦੂਰ ਤੋਂ, ਬਰਨਾਲੇ ਤੋਂ ਜਲੰਧਰ ਮਿਲਣ ਆਏ ਸੀਗੇ। ਤੇ ਅੱਜ ਇਹਨਾਂ ਨੂੰ ਮੈਂ ਪੂਰੀ ਡਿਟੇਲ ਦੇ ਵਿੱਚ ਮਤਲਬ ਵੀ ਇਹਨਾਂ ਨੂੰ ਸਾਰਾ ਕੁਝ ਇਹਨਾਂ ਨੂੰ ਦੱਸਿਆ ਵੀ ਕਿਵੇਂ ਤੁਸੀਂ ਸਟਾਰਟ ਕਰਨਾ ਵਾ, ਕਿਵੇਂ ਨਹੀਂ, ਹੈ ਨਾ। ਸੋ ਤੁਹਾਨੂੰ ਮਿਲਾਉਣਾ ਮੈਂ ਸੁਖਵਿੰਦਰ ਵੀਰ ਜੀ ਨਾਲ, ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਸੋ ਇਹਨਾਂ ਨੂੰ ਕਿਵੇਂ ਦਾ ਲੱਗਿਆ ਮੇਰੇ ਕੋਲ ਆ ਕੇ। ਹਾਂਜੀ ਸੁਖਵਿੰਦਰ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਵੀਰ ਜੀ ਲਵੇ ਆਏ ਬਹੁਤ ਵੱਡਾ ਸਕੂਨ ਮਿਲਿਆ ਤੇ ਕੰਮ ਬਹੁਤ ਵਧੀਆ ਸਿਖਾਇਆ ਵੀਰ ਜੀ ਨੇ ਬਹੁਤ ਨੌਲੇਜ ਨਾਲ। ਸੋ ਅਸੀਂ ਆਸ ਕਰਦੇ ਹਾਂ, ਸੋ ਅਸੀਂ ਵਧੀਆ ਕੰਮ ਕਰਕੇ ਪਬਲਿਕ ਦੀ ਸੇਵਾ ਕਰਾਂਗੇ।
ਵੀ ਤੁਹਾਨੂੰ ਜਿਹੜਾ ਵੀ ਤੁਹਾਨੂੰ ਮਤਲਬ ਵੀ
ਤੇ ਵੀਰ ਜੀ ਦਾ ਸਿਖਾਉਣ ਦਾ ਤਰੀਕਾ ਬਹੁਤ ਹੀ ਵਧੀਆ ਸੀ, ਇਹਨਾਂ ਨੇ ਸਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਡੀਲ ਕੀਤਾ। ਸੋ ਅਸੀਂ ਆਪ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਇਹਨਾਂ ਨੂੰ ਇੱਕ ਮਤਲਬ ਮੈਂ ਵੀਡੀਓ ਐਡੀਟਿੰਗ ਸੀਗੀ ਉਹ ਸਿਖਾਈ। ਪਹਿਲਾਂ ਤਾਂ ਇਹਨਾਂ ਦਾ ਮੈਂ YouTube channel ਬਣਾਇਆ ਨਾ, ਜਿਵੇਂ ਇਹਨਾਂ ਨੇ ਕਿਹਾ ਉਹਨਾਂ ਦਾ ਲੋਗੋ ਬਣਾ ਕੇ ਦਿੱਤਾ, ਬੈਨਰ ਬਣਾਇਆ, ਫਿਰ ਉਸ ਤੋਂ ਬਾਅਦ YouTube channel ਦੀ ਸਾਰੀ ਸੈਟਿੰਗ ਕੀਤੀ, ਹੈ ਨਾ ਜੀ।
ਜੀ। ਜੀ। ਬਿਲਕੁਲ ਜੀ, ਬਿਲਕੁਲ।
ਤੇ ਫਿਰ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀਡੀਓ ਐਡੀਟਿੰਗ ਵੀ ਸਿਖਾਈ ਵੀ ਤੁਸੀਂ ਕਿਵੇਂ ਵੀਡੀਓ ਐਡੀਟਿੰਗ ਕਰਦੇ ਆ। ਤੇ ਉਸ ਤੋਂ ਬਾਅਦ ਇਹਨਾਂ ਨੂੰ ਸ਼ੂਟ ਕਰਨ ਦਾ ਮਤਲਬ ਜਿਹੜਾ ਸੀ ਉਹ ਤਰੀਕਾ ਮਤਲਬ ਵੀ ਸਾਰਾ, ਹੈ ਨਾ ਜੀ।
ਵੀਰ ਜੀ ਦਾ ਸਿਖਾਉਣ ਦਾ ਬਹੁਤ ਵਧੀਆ ਤਰੀਕਾ ਸੀ। ਸੋ ਰੂਹ ਨੂੰ ਸਕੂਨ ਮਿਲਿਆ।
ਤੇ ਜਿਹੜਾ ਮਤਲਬ ਵੀ ਵੀਡੀਓ ਨੂੰ ਤੁਸੀਂ ਕਿਵੇਂ ਸ਼ੂਟ ਕਰਨਾ ਕਿਵੇਂ ਨਹੀਂ, ਹੈ ਨਾ। ਸੋ ਵੀਰ ਜੀ ਇੱਕ ਵੈਦ ਨੇ ਬਹੁਤ ਵਧੀਆ, ਜੇ ਮਤਲਬ ਵੀ ਕਿਸੇ ਨੂੰ ਮਤਲਬ ਕਿ ਕੋਈ ਪ੍ਰੋਬਲਮ ਆ ਜਾਂਦੀ ਹੈ ਨਾ, ਕਿ ਡਾਕਟਰਾਂ ਕੋਲ ਜਾਂਦੇ ਨੇ ਦਵਾਈ ਦਵੂਈ ਲੈਣ, ਉਹਨਾਂ ਨਾਲ ਠੀਕ ਨਹੀਂ ਪੈਂਦਾ। ਸੋ ਜਿਹੜੇ ਆਯੁਰਵੈਦਿਕ ਆ ਨਾ, ਬਹੁਤ ਪੁਰਾਣੇ ਸਮੇਂ ਤੋਂ ਤੁਹਾਨੂੰ ਪਤਾ ਚੱਲਦਾ ਆ ਰਿਹਾ ਵਾ ਤੇ ਉਹਦੇ ਨਾਲ ਲੋਕ ਠੀਕ ਵੀ ਹੁੰਦੇ ਨੇ। ਤਾਂ ਤੁਸੀਂ ਵੀਰ ਜੀ ਨਾਲ ਸੰਪਰਕ ਕਰ ਸਕਦੇ ਹੋ, ਇਹਨਾਂ ਦਾ ਨੰਬਰ ਮੈਂ ਥੱਲੇ ਦੇ ਦਾਂਗਾ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਵੀਰ ਜੀ ਤੋਂ ਪੁੱਛ ਸਕਦੇ ਹੋ ਜਿਹੜੀ ਮਰਜ਼ੀ ਬਿਮਾਰੀ ਲੱਗੀ ਹੋਵੇ, ਜਿੰਨੀ ਮਰਜ਼ੀ ਪੁਰਾਣੀ ਬਿਮਾਰੀ ਲੱਗੀ ਹੋਵੇ। ਤੇ ਇਹਨਾਂ ਦਾ ਮੈਂ ਨੰਬਰ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਵੀਰ ਜੀ ਨਾਲ ਸੰਪਰਕ ਕਰਿਓ। ਤੇ ਇਹਨਾਂ ਦੇ ਚੈਨਲ ਦਾ ਵੀ ਮੈਂ ਲਿੰਕ ਥੱਲੇ ਦੇ ਦਾਂਗਾ, ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਇਹ ਨਾ ਵੀਰ ਜੀ ਇਸੇ ਤਰ੍ਹਾਂ ਦੀ ਵੀਡੀਓ ਬਣਾ ਬਣਾ ਕੇ ਅਪਲੋਡ ਕਰਨਗੇ YouTube ਦੇ ਉੱਤੇ, ਹਨਾ ਜੀ, ਵੀ ਕਿਵੇਂ ਤੁਸੀਂ ਮੋਤੀਆ ਬਿੰਦ ਨੂੰ ਕਿਵੇਂ ਠੀਕ ਕਰ ਸਕਦੇ ਹੋ ਜਾਂ ਫਿਰ ਬੁਖਾਰ ਨੂੰ, ਹਨਾ ਜੀ।
ਹਾਂਜੀ ਵੀਰ ਜੀ, ਧੰਨਵਾਦ। ਬਿਲਕੁਲ ਸਹੀ ਤਰੀਕੇ ਨਾਲ ਜੜੀ ਬੂਟੀਆਂ ਦੇ ਹਿਸਾਬ ਨਾਲ ਬਿਲਕੁਲ ਠੀਕ ਹੋਊਗਾ ਜੀ ਵੀਰ ਜੀ।
ਤੇ ਮੇਰੇ ਖਿਆਲ 'ਚ ਵੀਰ ਜੀ ਤੁਸੀਂ ਜੜੀ ਬੂਟੀ ਜਿੱਦਾਂ ਤੁਸੀਂ ਮਤਲਬ ਵੀ ਕਿਸੇ ਦਵਾਈ ਤੁਸੀਂ ਤਿਆਰ ਵੀ ਕਰਦੇ ਹੋ ਨਾ?
ਹਾਂਜੀ, ਤਿਆਰ ਵੀ ਕਰਦੇ ਹਾਂ, 100% ਇਲਾਜ ਹੋਊਗਾ ਜੀ, 101% ਵਧੀਆ ਇਲਾਜ।
ਤਿਆਰ ਵੀ ਕਰਦੇ ਨੇ। ਜੇ ਤੁਸੀਂ ਆਪ, ਹਾਂ, ਜੇ ਤੁਸੀਂ ਤਿਆਰ ਨਹੀਂ ਕਰ ਸਕਦੇ ਤਾਂ ਵੀਰ ਜੀ ਤਿਆਰ ਕਰਕੇ ਦਵਾਈ ਤੁਹਾਨੂੰ ਭੇਜ ਵੀ ਦੇਣਗੇ।
ਸਾਡੇ ਬਣੀਆਂ ਬਣਾਈਆਂ ਵੀ ਤਿਆਰ ਨੇ ਜੀ, ਲੈ ਸਕਦੇ ਜੀ ਕਿਸੇ ਨੂੰ ਚਾਹੀਦਾ।
ਹਾਂਜੀ, ਇਹ ਆਪ ਤਿਆਰ ਕਰਦੇ ਨੇ। ਤੁਸੀਂ ਵੀਰ ਜੀ ਨਾਲ ਸੰਪਰਕ ਕਰ ਸਕਦੇ ਹੋ, ਇਹਨਾਂ ਦਾ ਨੰਬਰ ਥੱਲੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਸੋ ਵੀਰ ਜੀ ਬਹੁਤ ਵਧੀਆ ਇਨਸਾਨ ਹੈ, ਗੁਰਸਿੱਖ ਇਨਸਾਨ ਹੈ ਵੀਰ ਜੀ, ਤੇ ਬਹੁਤ ਵਧੀਆ ਲੱਗਿਆ ਵੀਰ ਜੀ ਨੂੰ ਮਿਲ ਕੇ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਵੀਰ ਜੀ।
ਤੇ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਵੀਰ ਜੀ ਨੂੰ ਮਤਲਬ ਵੀ ਪੂਰਾ A to Z ਸਿਖਾਵਾਂ, ਤੇ ਸਾਨੂੰ 3-4 ਘੰਟੇ ਹੋ ਗਏ ਵੀਰ ਜੀ ਨੂੰ ਮੈਂ ਪ੍ਰੋਪਰਲੀ A to Z ਤੱਕ ਸਿਖਾਤਾ। ਤੇ ਵੀਰ ਜੀ ਤੁਹਾਨੂੰ ਮਤਲਬ ਵੀ ਸਿੱਖ ਕੇ ਚੰਗੀ ਤਰ੍ਹਾਂ ਐਨ।
ਬਹੁਤ ਹੀ ਬਹੁਤ ਬਹੁਤ ਅੱਛੇ ਤਰੀਕੇ ਨਾਲ ਸਮਝ ਗਏ ਜੀ।
ਤੇ ਮੈਂ ਵੀਰ ਜੀ ਨੂੰ ਇਹ ਵੀ ਕਹਿਦਾ, ਜੇ ਵੀਰ ਜੀ ਤੁਹਾਨੂੰ ਫਿਰ ਵੀ ਕਿਤੇ ਐਨੀ ਟਾਈਮ ਲੋੜ ਪਵੇ ਤਾਂ ਤੁਸੀਂ ਐਨੀ ਟਾਈਮ ਮੈਨੂੰ ਤੁਸੀਂ ਕਾਲ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ।
ਧੰਨਵਾਦ ਜੀ, ਬਹੁਤ ਵੀਰ ਜੀ, ਧੰਨਵਾਦ ਜੀ ਵੀਰ ਜੀ, ਬਹੁਤ ਬਹੁਤ ਮਿਹਰਬਾਨੀ ਜੀ ਵੀਰ ਜੀ।
ਸੋ ਅਗਰ ਤੁਸੀਂ ਵੀ ਔਨਲਾਈਨ ਘਰੇ ਬੈਠ ਕੇ ਤੁਸੀਂ ਪੈਸਾ ਕਮਾਉਂਦੇ ਹੋ YouTube ਦੇ ਉੱਤੋਂ, Facebook ਦੇ ਉੱਤੋਂ, Instagram ਦੇ ਉੱਤੋਂ, ਤਾਂ ਅਗਰ ਤੁਸੀਂ ਵੀ ਸਾਡੀ ਜਿਹੜੀ ਕਲਾਸ ਆ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਸਾਡੇ ਨਾਲ, ਤੇ ਤੁਸੀਂ ਆ ਕੇ ਸਾਡੇ ਕੋਲ ਵੀ ਤੁਸੀਂ ਸਿੱਖ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ।
ਸਿੱਖ
ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਖਾਲਸਾ।